ਅ, ਮੈਂ ਗੱਲ ਕਰਾਂਗੀ ਅਕਾਲੀ ਦਲ ਦੀ, ਤੇ ਪੰਜਾਬ ਦੇ ਵਿੱਚ ਉਹਨਾਂ ਨੇ ਬਹੁਤ ਕੁਝ ਕੀਤਾ ਹੈ, ਪਰ ਹੁਣ ਅਸੀਂ ਵੇਖ ਰਹੇ ਹਾਂ ਕਿ ਪਿਛਲੇ ਕੁਝ ਟਾਈਮ ਤੋਂ ਕੀ ਹੋ ਰਿਹਾ ਹੈ ਕਿ ਅ, ਲਗਾਤਾਰ ਜਿਹੜਾ ਇਹਦਾ ਗ੍ਰਾਫ ਜਿਹੜਾ ਇਹ ਨੀਚੇ ਵੱਲ ਨੂੰ ਜਾ ਰਿਹਾ ਹੈ।
ਜੀ।
ਇਹਦਾ ਕੀ ਕਾਰਨ ਹੈ ਕਿ ਅ, ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਅ, ਇੱਕ ਚੰਗੇ ਨੇਤਾ ਵਜੋਂ ਸਾਹਮਣੇ ਉੱਭਰ ਕੇ ਨਹੀਂ ਆ ਪਾ ਰਹੇ? ਪਿਛਲੇ ਕੁਝ ਸਮੇਂ ਤੋਂ ਕੀ ਹੈ ਕਿ ਹਰ ਵਾਰ ਚੋਣਾਂ ਜਿਹੜੀਆਂ ਹਾਰਦੇ ਜਾ ਰਹੇ। ਇਸ ਵਾਰ ਦੀ ਜਿਹੜਾ ਅਸੀਂ ਰਿਜ਼ਲਟ ਵੇਖਿਆ ਸੀ, ਅ, ਉਹਦੇ ਵਿੱਚ ਵੀ ਹਰਸਿਮਰਨ ਕੌਰ ਜੀ ਜਿਹੜੇ ਆ ਇੱਕ ਸੀਟ ਤੋਂ ਹੀ ਜਿੱਤੇ ਆ।
ਪਹਿਲੀ ਗੱਲ ਤਾਂ ਇਹ ਹੈ ਕਿ ਹਰ ਦੂਜਾ ਪੰਜਾਬੀ ਇਹ ਚਾਹੁੰਦਾ ਕਿ ਅਕਾਲੀ ਦਲ ਚੜ੍ਹਤ ਦੇ ਵੱਲ ਜਾਵੇ, ਪਰ ਉਸ ਦੇ ਲਈ ਲੀਡਰਸ਼ਿਪ ਨੂੰ ਵੀ ਕੁਝ ਨਾ ਕੁਝ ਕਰਨਾ ਪਵੇਗਾ। ਅਸੀਂ ਕਹਿੰਦੇ ਕਿ ਚੰਡੀਗੜ੍ਹ ਦੇ ਮੁੱਦੇ ਤੇ ਲੜਾਂਗੇ, ਪੰਥ ਦੇ ਮੁੱਦੇ ਤੇ ਲੜਾਂਗੇ, ਕਿਸਾਨਾਂ ਦੇ ਮੁੱਦੇ ਤੇ ਲੜਾਂਗੇ, ਜੋ ਉਹਨਾਂ ਦੀ ਤਕੜੀ ਵੋਟ ਬੈਂਕ ਰਹੀ ਹੈ। ਪਰ ਦੂਜੇ ਪਾਸੇ ਸਿੱਖ ਨੌਜਵਾਨ ਅੰਮ੍ਰਿਤਪਾਲ ਹੋਰੀ ਚੋਣ ਮੈਦਾਨ ਦੇ ਵਿੱਚ ਸੀ ਤਾਂ ਖੁਦ ਸੁਖਬੀਰ ਸਿੰਘ ਬਾਦਲ ਅੰਮ੍ਰਿਤਪਾਲ ਹੋਰਾਂ ਦੇ ਵਿਰੁੱਧ ਬੋਲਦੇ ਰਹੇ। ਕਿਸੇ ਵੀ ਅਕਾਲੀ ਪ੍ਰਧਾਨ ਨੇ ਅੱਜ ਤੱਕ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਦੇ ਨਹੀਂ ਕੀਤੀ ਸੀ ਜੋ ਸੁਖਬੀਰ ਸਿੰਘ ਬਾਦਲ ਨੇ ਅੰਮ੍ਰਿਤਪਾਲ ਦੇ ਵਿਰੁੱਧ ਬੋਲੀ। ਵਿਰਸਾ ਸਿੰਘ ਵਲਟੋਹਾ ਬੋਲਦੇ ਰਹੇ, ਬੀਬੀ ਜਗੀਰ ਕੌਰ ਹੋਰੀ ਵਿੱਚ ਦੀ ਇਹ ਵੀ ਕਹਿੰਦੇ ਰਹੇ ਕਿ ਭਾਈ ਇਸ ਤਰੀਕੇ ਦੀ ਬਿਆਨਬਾਜ਼ੀ ਨਾ ਕਰੋ। ਤਾਂ ਅਕਾਲੀ ਦਲ ਦੇ ਕੀਤੇ ਕੰਮਾਂ ਤੇ ਕਦੇ ਵੀ ਕਿਸੇ ਵੀ ਪੰਜਾਬੀ ਨੇ ਕਿੰਤੂ ਪਰੰਤੂ ਨਹੀਂ ਕਰਿਆ, ਪਰ ਪੰਥ ਦੇ ਨਾਂ ਤੇ ਵੋਟਾਂ ਮੰਗਦੇ ਰਹੇ। ਪੰਥ ਦੇ ਨਾਂ ਤੇ ਕਹਿੰਦੇ ਕਿ ਜਿਹੜਾ ਨੁਕਸਾਨ ਅਕਾਲੀ ਦਲ ਦੀ ਸਰਕਾਰ ਵੇਲੇ ਹੋਇਆ, ਓਨਾ ਨੁਕਸਾਨ ਕਿਸੇ ਦੀ ਸਰਕਾਰ ਵੇਲੇ ਨਹੀਂ ਹੋਇਆ। ਭਾਵੇਂ ਜਿੱਤ ਹੋਵੇ ਭਾਵੇਂ ਹਾਰ ਹੋਵੇ, ਪੂਰੀ ਦੀ ਪੂਰੀ ਟੀਮ ਜ਼ਿੰਮੇਵਾਰ ਹੁੰਦੀ ਹੈ। ਇਸੇ ਤਰੀਕੇ ਦੇ ਨਾਲ ਜਿਹੜੇ ਅੱਜ ਕੱਲ੍ਹ ਬਾਗੀ ਹੋਏ ਫਿਰਦੇ ਨੇ, ਉਹਨਾਂ ਦੇ ਵਿਚਕਾਰ ਵੀ ਜਿਹੜੀ ਉਹਨਾਂ ਦੀ ਵੀ ਉਨੀ ਜ਼ਿੰਮੇਵਾਰੀ ਹੈ। ਜਦੋਂ ਮੰਤਰੀ ਬਣਨ ਦੀ ਵਾਰੀ ਸੀ, ਚੰਦੂ ਮਾਜਰੇ ਹੋਰੀ ਵੀ ਵੱਡੇ ਵੱਡੇ ਅਹੁਦੇ ਤੇ ਰਹੇ ਆ, ਢੀਂਡਸਾ ਪਰਿਵਾਰ ਵੀ ਰਿਹਾ, ਵਡਾਲਾ ਪਰਿਵਾਰ ਵੀ ਰਿਹਾ, ਚਰਨਜੀਤ ਸਿੰਘ ਬਰਾੜ ਹੋਰੀ ਜਿਹੜੇ ਕਿ ਅੱਜ ਕੱਲ੍ਹ ਉਹਨਾਂ ਦੇ ਸਵਾਲ ਚੁੱਕ ਰਹੇ ਨੇ। ਜੇਕਰ ਉਹਨਾਂ ਨੂੰ ਪੰਥ ਦਾ, ਕਿਸਾਨਾਂ ਦਾ ਮੁੱਦੇ ਜਿਹੜੇ ਲੱਗਦਾ ਕਿ ਇਹ ਹੱਲ ਹੋਣੇ ਚਾਹੀਦੇ ਸੀ, ਉਹਨਾਂ ਨੇ ਆਵਾਜ਼ ਚੁੱਕੀ ਹੈ, ਚੰਗੀ ਗੱਲ ਹੈ, ਪਰ ਇਕੱਲੇ ਸੁਖਬੀਰ ਬਾਦਲ ਇਸ ਲਈ ਜ਼ਿੰਮੇਵਾਰ ਨਹੀਂ ਹੋ ਸਕਦੇ।
ਅਕਾਲੀ ਦਲ ਦੇ ਜਿਹੜੇ ਲੋਕ ਨੇ ਉਹ ਉਹਨਾਂ ਦੇ ਬਾਗੀ ਹੋ ਚੁੱਕੇ ਨੇ, ਕੁਝ ਉਹਨਾਂ ਦੇ ਹੱਕ ਵਿੱਚ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਇਸ ਸਿਚੁਏਸ਼ਨ ਦੇ ਵਿੱਚ ਕਿ ਅ, ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਪਿੱਛੇ ਹਟ ਜਾਣਗੇ ਤੇ ਕੋਈ ਨਵਾਂ ਉਮੀਦਵਾਰ ਖੜਾ ਕਰਨਗੇ ਆਪਣੀ ਜਗ੍ਹਾ? ਹਾਂ।
ਅਸਲ ਦੇ ਵਿੱਚ ਉਹਨਾਂ ਦੇ ਬਾਪੂ ਦੀ ਪਾਰਟੀ ਨਹੀਂ ਹੈ, ਉਹ ਪੰਜਾਬ ਦੀ ਪਾਰਟੀ ਹੈ, ਪੰਜਾਬ ਦੇ ਕਿਸਾਨਾਂ ਦੀ ਪਾਰਟੀ ਹੈ, ਪੰਜਾਬ ਦੇ ਸਿੱਖਾਂ ਦੀ ਪਾਰਟੀ ਹੈ, ਸਾਰੇ ਪੰਜਾਬੀਆਂ ਦੀ ਪਾਰਟੀ ਹੈ। ਸਾਰੇ ਬਹੁਤ ਸਾਰੇ ਲੀਡਰਸ਼ਿਪ ਨੇ ਖੂਨ ਪਸੀਨਾ ਵਹਾ ਕੇ ਪਾਰਟੀ ਬਣਾਈ ਸੀ। ਕਰਦੇ ਤਾਂ ਸਾਰੇ ਪੁੱਠੇ ਸਿੱਧੇ ਰਹੇ ਆ, ਹਨਾ, ਦੁੱਧ ਤੋਂ ਤਾਂ ਕੋਈ ਵੀ ਹੈ ਨਹੀਂ। ਪਰ ਅਸਲ ਦੇ ਵਿੱਚ ਹੁਣ ਸੁਖਬੀਰ ਸਿੰਘ ਬਾਦਲ ਨੂੰ ਵੱਡਾ ਦਿਲ ਕਰਕੇ ਜਿਹੜੀ ਪ੍ਰਧਾਨਗੀ ਛੱਡਣੀ ਪੈਣੀ ਹੈ, ਜੇਕਰ ਉਹ ਪੰਥ ਦਾ ਬਿਹਤਰੀ ਚਾਹੁੰਦੇ ਨੇ, ਜਿਸ ਤਰ੍ਹਾਂ ਦੇ ਬਿਆਨ ਆਉਂਦੇ ਨੇ, ਜੇਕਰ ਉਹ ਪੰਥ ਲਈ ਕੰਮ ਕਰਨਾ ਚਾਹੁੰਦੇ ਨੇ ਤਾਂ ਫਿਰ ਸੁਖਬੀਰ ਸਿੰਘ ਬਾਦਲ ਨੂੰ ਆਪਣੀ ਪ੍ਰਧਾਨਗੀ ਛੱਡਣੀ ਪੈਣੀ ਹੈ। ਬਾਦਲ ਪਰਿਵਾਰ ਹੈ ਜਿਹੜਾ ਉਹ ਪਿੱਛੇ ਹਟਣ ਨੂੰ ਤਿਆਰ ਹੀ ਨਹੀਂ ਹੈ, ਕਿਉਂਕਿ ਐਦੋਂ ਵੱਧ ਬੁਰਾ ਹਾਲ ਕੀ ਹੋ ਸਕਦਾ ਕਿ ਤੁਸੀਂ ਪੰਜਾਬ ਦੀ ਆਪਣੀ ਪਾਰਟੀ ਹੋਵੇ ਤੇ ਆਪਣੇ ਮਤਲਬ ਖੂਨ ਪਸੀਨੇ ਨਾਲ ਬਣੀ ਹੋਵੇ ਤੇ ਪੰਜਾਬ ਦੀ ਸਭ ਤੋਂ ਪੁਰਾਣੀ ਪਾਰਟੀ ਹੋਵੇ ਤੇ ਉਹਦਾ ਜਿਹੜੇ ਲੀਡਰ ਨੇ ਉਹ ਚੌਥੇ ਨੰਬਰ ਤੇ ਆਉਣ, ਪੰਜਵੇਂ ਨੰਬਰ ਤੇ ਆਉਣ। ਅੱਜ ਉਹ ਬੀਜੇਪੀ ਅਕਾਲੀਆਂ ਤੋਂ ਵੱਧ ਵੋਟਾਂ ਲੈ ਕੇ ਜਾ ਰਹੀ ਹੈ, ਤਾਂ ਆਪਣੇ ਆਪ ਦੇ ਵਿੱਚ ਬਹੁਤ ਹੈਰਾਨੀਜਨਕ ਹੈ। ਉਹ ਅੰਕੜੇ ਆਪਣੇ ਆਪ ਦੇ ਵਿੱਚ ਬਹੁਤ ਨਮੋਸ਼ੀ ਭਰੇ ਸੀ, ਤਾਂ ਇਸ ਤਰ੍ਹਾਂ ਦੇ ਹਾਲਾਤ ਬਣਨੇ ਤਾਂ ਲਾਜ਼ਮੀ। ਬਿਆਨ ਦਿੱਤਾ ਜਥੇਦਾਰ ਸਾਹਿਬ ਹੋਰਾਂ ਨੇ ਕਿ ਜਿਹੜੇ ਅੱਜ ਕੱਲ੍ਹ ਦੇ ਅਕਾਲੀ ਆਗੂ ਨੇ ਨਾ, ਉਹ ਅਕਾਲ ਤਖਤ ਸਾਹਿਬ ਕਨੀ ਪਿੱਠ ਕਰਕੇ ਖੜੇ ਨੇ, ਦਿੱਲੀ ਵੱਲ ਮੂੰਹ ਕਰਕੇ ਖੜੇ ਨੇ, ਤੇ ਸਾਡੀ ਹਾਰ ਉੱਥੇ ਤੈਅ ਹੈ।
ਕੁਝ ਅਕਾਲੀ ਦਲ ਜਿਹੜੇ ਨੇ ਹਨਾ, ਉਹ ਜਿਹੜਾ ਇਹ ਅਕਾਲ ਤਖਤ ਵੱਲ ਮੂੰਹ ਪਿੱਠ ਕਰਕੇ ਖੜੇ ਨੇ, ਤਾਂ ਕੀ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਜੇ ਅਸੀਂ ਗੱਲ ਕਰੀਏ, ਜਿਵੇਂ ਤੁਸੀਂ ਹੁਣੇ ਗੱਲ ਕੀਤੀ ਕਿ ਕਿ ਉਹਨਾਂ ਨੂੰ ਆਪਣੀ ਜਿਹੜੀ ਆ ਹੁਣ ਛੱਡ ਦੇਣੀ ਚਾਹੀਦੀ ਹੈ, ਤਾਂ ਲੱਗਦਾ ਹੈ ਕਿ ਕਿਉਂਕਿ ਬਹੁਤ ਪੁਰਾਣੀ ਪਾਰਟੀ ਹੈ, ਜਦੋਂ ਬਾਦਲਾਂ ਦੀ ਗੱਲ ਹੁੰਦੀ ਹੈ ਤਾਂ ਅਕਾਲੀ ਦਲ ਜਿਹੜਾ ਹੈ ਆਪਣੇ ਆਪ ਹੀ ਗੱਲ ਜਿਹੜੀ ਹੈ ਸ਼ੁਰੂ ਹੋ ਜਾਂਦੀ ਹੈ।
ਬੜੀ ਇਹ ਸੰਭਾਵਨਾ ਸੀ ਕਿ ਇਸ ਵਾਰ ਕਾਂਗਰਸ ਅਤੇ ਅਕਾਲੀ ਦਲ ਦਾ ਮੁਕਾਬਲਾ ਹੋਣਾ, ਪਰ ਚੰਦੂ ਮਾਜਰਾ ਸਾਹਿਬ ਹੋਣ, ਭਾਵੇਂ ਵਿਰਸਾ ਸਿੰਘ ਵਲਟੋਹਾ ਹੋਣ, ਬਹੁਤ ਸਾਰੇ ਲੀਡਰ ਹਰਸਿਮਰਤ ਕੌਰ ਬਾਦਲ ਨੂੰ ਛੱਡ ਕੇ ਕਿਤੇ ਵੀ ਅਜਿਹੀ ਸਥਿਤੀ 'ਚ ਅਕਾਲੀ ਦਲ ਨਹੀਂ ਰਿਹਾ ਜਿੱਥੇ ਚੰਗੀਆਂ ਵੋਟਾਂ ਪਈਆਂ ਹੁਣ, ਇੱਕ ਅੱਧੀ ਥਾਂ ਨੂੰ ਛੱਡ ਦਿੱਤਾ ਜਾਵੇ। ਗਿਆਨੀ ਹਰਪ੍ਰੀਤ ਸਿੰਘ ਹੁਰੀ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ ਤਾਂ ਉਹਨਾਂ ਨੇ ਬੜੇ ਬੇਧੜਕ ਹੋ ਕੇ ਪੰਜਾਬੀਆਂ ਦੇ ਹੱਕ ਦੇ ਵਿੱਚ, ਪੰਥ ਦੇ ਵਿੱਚ ਬੜੇ ਬੇਧੜਕ ਹੋ ਕੇ ਬੋਲੇ ਨੇ ਹਰ ਮੁੱਦੇ ਤੇ। ਸ਼ਾਇਦ ਹੀ ਕੋਈ ਅਜਿਹਾ ਮੁੱਦਾ ਹੋਵੇ ਜਿਸ ਮੁੱਦੇ ਉੱਤੇ ਉਹ ਬੋਲੇ ਨਹੀਂ। ਅਕਾਲੀ ਦਲ ਦਾ ਪ੍ਰਧਾਨ ਉਹ ਹੋਣਾ ਚਾਹੀਦਾ ਜਿਹਨੂੰ ਦੇਖ ਕੇ ਲੱਗੇ ਕਿ ਪੰਥ ਤੁਰਿਆ ਆਉਂਦਾ, ਕਿਉਂਕਿ ਹਮੇਸ਼ਾ ਇਹ ਮੰਨਿਆ ਜਾਂਦਾ ਕਿ ਪੰਥਕ ਵੋਟ ਦੇ ਵੱਡੀ ਭੂਮਿਕਾ ਅਕਾਲੀ ਦਲ ਦੀ ਜਿੱਤ ਹਾਰ ਦੇ ਵਿੱਚ ਨਿਭਾਉਂਦੀ ਰਹੀ। ਅਕਾਲੀ ਦਲ ਨੂੰ ਵੀ ਇੱਕ ਅਜਿਹਾ ਚਿਹਰਾ ਦਿਖਾਉਣਾ ਦੇਖ ਦਿਖਾਉਣਾ ਪਊ ਲੋਕਾਂ ਨੂੰ ਕਿ ਭਾਈ ਆਹ ਤੁਹਾਡਾ ਲੀਡਰ ਹੋਵੇਗਾ, ਤੁਸੀਂ ਪਿੱਛੇ ਚੱਲੋ। ਲੋਕ ਚੱਲਣ ਨੂੰ ਤਿਆਰ ਨੇ, ਕਿਉਂਕਿ ਬਦਲਾਅ ਵਾਲੇ ਵੀ ਦੇਖ ਲਏ, ਕਾਂਗਰਸ ਵੀ ਦੇਖ ਲਈ ਤੇ ਕੇਂਦਰ ਦੇ ਵਿੱਚ ਬੀਜੇਪੀ ਦੇਖ ਲਈ। ਇੰਨੇ ਪਾਗਲ ਲੋਕ ਨਹੀਂ ਰਹੇ ਕਿ ਆ ਆਹ ਪਿੰਡ ਦੇ ਵਿੱਚ ਕੁਝ ਹੋਰ ਬਿਆਨ ਦਿੱਤਾ, ਅਗਲੇ ਪਿੰਡ ਦੇ ਵਿੱਚ ਕੁਝ ਹੋਰ ਬਿਆਨ ਦਿੱਤਾ। ਤਾਂ ਆਪਣੀ ਸਥਿਤੀ ਸਪਸ਼ਟ ਕਰਨੀ ਪਊਗੀ, ਕਿਉਂਕਿ ਪੰਜਾਬ ਨੂੰ ਤਾਂ ਕੋਈ ਪੰਜਾਬ ਦੇ ਪਾਣੀਆਂ ਦੀ ਗੱਲ ਕਰਨ ਵਾਲਾ ਚਾਹੀਦਾ, ਪੰਜਾਬੀ ਭਾਸ਼ਾ ਦੀ ਗੱਲ ਕਰਨ ਵਾਲਾ ਚਾਹੀਦਾ, ਚੰਡੀਗੜ੍ਹ ਦੀ ਗੱਲ ਕਰਨ ਵਾਲਾ ਚਾਹੀਦਾ, ਬੇਅਦਬੀਆਂ ਦੇ ਇਨਸਾਫ ਦੀ ਗੱਲ ਕਰਨਾ ਚਾਹੀਦਾ, ਪ੍ਰਵਾਸ ਤੇ ਗੱਲ ਕਰਨ ਵਾਲਾ ਚਾਹੀਦਾ। ਇਸ ਤਰ੍ਹਾਂ ਦੇ ਬਹੁਤ ਸਾਰੇ ਮੁੱਦੇ ਨੇ।
ਜਦੋਂ ਵੀ ਪਾਰਟੀਆਂ ਦੀ ਗੱਲ ਹੁੰਦੀ ਹੈ ਤਾਂ ਸਾਡੇ ਪੰਜਾਬ ਦੀ ਸਭ ਤੋਂ ਪੁਰਾਣੀ ਤੇ ਭਾਰਤ ਦੀ ਦੂਜੇ ਨੰਬਰ ਤੇ ਪਾਰਟੀ ਆਂਦੀ ਹੈ, ਮੈਂ ਗੱਲ ਕਰਾਂਗੀ ਅਕਾਲੀ ਦਲ ਦੀ।
ਜੀ।
ਤੇ ਪੰਜਾਬ ਦੇ ਵਿੱਚ ਉਹਨਾਂ ਨੇ ਬਹੁਤ ਕੁਝ ਕੀਤਾ ਹੈ, ਪਰ ਹੁਣ ਅਸੀਂ ਵੇਖ ਰਹੇ ਹਾਂ ਕਿ ਪਿਛਲੇ ਕੁਝ ਟਾਈਮ ਤੋਂ ਕੀ ਹੋ ਰਿਹਾ ਹੈ ਕਿ ਲਗਾਤਾਰ ਜਿਹੜਾ ਇਹਦਾ ਗ੍ਰਾਫ ਜਿਹੜਾ ਇਹ ਨੀਚੇ ਵੱਲ ਨੂੰ ਜਾ ਰਿਹਾ ਹੈ। ਇਹਦਾ ਕੀ ਕਾਰਨ ਹੈ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਇੱਕ ਚੰਗੇ ਨੇਤਾ ਵਜੋਂ ਸਾਹਮਣੇ ਉੱਭਰ ਕੇ ਨਹੀਂ ਆ ਪਾ ਰਹੇ? ਇਹਦਾ ਕਾਰਨ ਕੀ ਹੈ ਕਿ ਜਿਹੜਾ ਅਸੀਂ ਦੇਖ ਰਹੇ ਹਾਂ ਕਿ ਅਕਾਲੀ ਦਲ ਇੱਕ ਵਕਤ ਸੀਗਾ ਕਿ ਅਕਾਲੀ ਦਲ ਜਿਹੜਾ ਇਹ ਬੈਕ ਟੂ ਬੈਕ ਜਿਹੜਾ ਇਹ ਜਿੱਤ ਰਿਹਾ ਸੀਗਾ, ਪੰਜਾਬ ਦੇ ਵਿੱਚ ਵਧੀਆ ਕੰਮ ਵੀ ਹੋ ਰਿਹਾ ਸੀ, ਪਰ ਹੁਣ ਪਿਛਲੇ ਕੁਝ ਸਮੇਂ ਤੋਂ ਕੀ ਹੈ ਕਿ ਹਰ ਵਾਰ ਚੋਣਾਂ ਜਿਹੜੀਆਂ ਹਾਰਦੇ ਜਾ ਰਹੇ। ਇਸ ਵਾਰ ਦੀ ਜਿਹੜਾ ਅਸੀਂ ਰਿਜ਼ਲਟ ਵੇਖਿਆ ਸੀ ਉਹਦੇ ਵਿੱਚ ਵੀ ਹਰਸਿਮਰਨ ਕੌਰ ਜੀ ਜਿਹੜੇ ਆ ਇੱਕ ਸੀਟ ਤੋਂ ਹੀ ਜਿੱਤੇ ਆ, ਤਾਂ ਇਹਦਾ ਕੀ ਕਾਰਨ ਹੈ?
ਜੀ ਦੇਖੋ ਸਿਮਰਨ, ਗੱਲ ਤਾਂ ਇਹ ਹੈ ਕਿ ਅਕਾਲੀ ਦਲ ਦਾ ਗ੍ਰਾਫ ਲਗਾਤਾਰ ਰਾਜਨੀਤਿਕ ਤੌਰ ਤੇ ਨੀਚੇ ਆ ਰਿਹਾ, ਇਸ ਦੇ ਵਿੱਚ ਕੋਈ ਦੋਰਾਮਾ ਨਹੀਂ, ਤੇ ਹੁਣ ਇਲਜ਼ਾਮ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੇ ਲੱਗ ਰਹੇ ਨੇ।
ਜੀ
ਪਹਿਲੀ ਗੱਲ ਜੋ ਮੈਨੂੰ ਲੱਗਦਾ, ਜੋ ਸਮਝ ਆਉਂਦਾ, ਪਹਿਲੀ ਗੱਲ ਤਾਂ ਇਹ ਹੈ ਕਿ ਹਰ ਦੂਜਾ ਪੰਜਾਬੀ ਇਹ ਚਾਹੁੰਦਾ ਕਿ ਅਕਾਲੀ ਦਲ ਚੜ੍ਹਤ ਦੇ ਵੱਲ ਜਾਵੇ, ਪਰ ਉਸ ਦੇ ਲਈ ਲੀਡਰਸ਼ਿਪ ਨੂੰ ਵੀ ਕੁਝ ਨਾ ਕੁਝ ਕਰਨਾ ਪਵੇਗਾ। ਪਿਛਲੇ ਸਮੇਂ ਦੌਰਾਨ ਕੁਝ ਘਟਨਾਵਾਂ ਤੁਸੀਂ ਦੇਖੀਆਂ ਹੋਣੀਆਂ ਕਿ ਅਸੀਂ ਕਹਿੰਦੇ ਕਿ ਚੰਡੀਗੜ੍ਹ ਦੇ ਮੁੱਦੇ ਤੇ ਲੜਾਂਗੇ, ਪੰਥ ਦੇ ਮੁੱਦੇ ਤੇ ਲੜਾਂਗੇ, ਕਿਸਾਨਾਂ ਦੇ ਮੁੱਦੇ ਤੇ ਲੜਾਂਗੇ, ਜੋ ਉਹਨਾਂ ਦੀ ਤਕੜੀ ਵੋਟ ਬੈਂਕ ਰਹੀ ਹੈ। ਪਰ ਦੂਜੇ ਪਾਸੇ ਸਿੱਖ ਨੌਜਵਾਨ ਅੰਮ੍ਰਿਤਪਾਲ ਹੋਰੀ ਚੋਣ ਮੈਦਾਨ ਦੇ ਵਿੱਚ ਸੀ, ਤਾਂ ਖੁਦ ਸੁਖਬੀਰ ਸਿੰਘ ਬਾਦਲ ਅੰਮ੍ਰਿਤਪਾਲ ਹੋਰਾਂ ਦੇ ਵਿਰੁੱਧ ਬੋਲਦੇ ਰਹੇ। ਤੇ ਫਿਰ ਅਸੀਂ ਪੰਥ ਦੀ ਲੜਾਈ ਕਦੋਂ ਲੜ ਲਾਂਗੇ ਜੇ ਅਸੀਂ ਇੱਕ ਨੌਜਵਾਨ ਨੂੰ ਨਹੀਂ ਦੇਖ ਸਕਦੇ, ਕਿਉਂਕਿ ਉਹ ਵੀ ਸਿੱਖ ਪਰਿਵਾਰ ਚੋਂ ਹੀ ਆਉਂਦਾ, ਉਹ ਕਿਹੜਾ ਕਿਤੋਂ ਹੋਰ ਅਫਗਾਨਿਸਤਾਨ ਤੋਂ ਤੋਂ ਨਹੀਂ ਆਏ ਸੀ।
ਜੀ
ਤੇ ਉਹਨਾਂ ਦਾ ਵਿਰੋਧ ਹੁੰਦਾ ਰਿਹਾ, ਕਿਉਂਕਿ ਭਾਰਤ ਦਾ ਸੰਵਿਧਾਨ ਹਰ ਇੱਕ ਨੂੰ ਚੋਣ ਲੜਨ ਦਾ ਅਧਿਕਾਰ ਦਿੰਦਾ। ਤਾਂ ਸੁਖਬੀਰ ਸਿੰਘ ਜੋ ਇਲਜ਼ਾਮ ਲਾਉਂਦੇ ਰਹੇ, ਸੁਖਬੀਰ ਸਿੰਘ ਬਾਦਲ ਦੇ ਇਲਜ਼ਾਮ ਝੂਠੇ ਨੇ ਜਾਂ ਸੱਚੇ ਨੇ ਇਹ ਗੱਲ ਵੱਖਰੀ ਹੈ, ਪਰ ਉਹ ਹਮੇਸ਼ਾ ਲੋਕਾਂ ਨੂੰ, ਪੰਜਾਬੀਆਂ ਨੂੰ ਪਤਾ ਹੀ ਹੈ ਕਿ ਕੌਣ ਸਹੀ ਹੈ ਕੌਣ ਗਲਤ ਹੈ। ਪਰ ਇਸ ਤਰੀਕੇ ਦੇ ਨਾਲ ਕਿਸੇ ਵੀ ਅਕਾਲੀ ਪ੍ਰਧਾਨ ਨੇ ਅੱਜ ਤੱਕ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਦੇ ਨਹੀਂ ਕੀਤੀ ਸੀ ਜੋ ਸੁਖਬੀਰ ਸਿੰਘ ਬਾਦਲ ਨੇ ਅੰਮ੍ਰਿਤਪਾਲ ਦੇ ਵਿਰੁੱਧ ਬੋਲੀ। ਵਿਰਸਾ ਸਿੰਘ ਵਲਟੋਹਾ ਬੋਲਦੇ ਰਹੇ, ਬੀਬੀ ਜਗੀਰ ਕੌਰ ਹੋਰੀ ਵਿੱਚ ਦੀ ਇਹ ਵੀ ਕਹਿੰਦੇ ਰਹੇ ਕਿ ਭਾਈ ਇਸ ਤਰੀਕੇ ਦੀ ਬਿਆਨਬਾਜ਼ੀ ਨਾ ਕਰੋ, ਤੇ ਸੁਖਦੇਵ ਸਿੰਘ ਢੀਂਡਸਾ ਦੀ ਵੀ ਨਾਰਾਜ਼ਗੀ ਦੇਖਣ ਨੂੰ ਮਿਲੀ। ਤਾਂ ਕੁਝ ਹੀ ਸਮਾਂ ਪਹਿਲਾਂ ਸੁਖਦੇਵ ਢੀਂਡਸਾ ਪਰਿਵਾਰ ਹੈ ਜਿਹੜਾ ਉਹ ਅਕਾਲੀ ਦਲ ਦੇ ਵਿੱਚ ਘਰ ਵਾਪਸੀ ਕਰਦਾ, ਬੀਬੀ ਜਗੀਰ ਕੌਰ ਵਾਪਸੀ ਕਰਦਾ, ਤੇ ਹੁਣ ਉਹੀ ਧੜਾ ਉਹਨਾਂ ਦੇ ਵਿਰੁੱਧ ਖੜਾ ਹੋਇਆ ਦਿਖਾਈ ਦੇ ਰਿਹਾ, ਤੇ ਦੂਜਾ ਧੜਾ ਕਹਿੰਦਾ ਕਿ ਬੀਜੇਪੀ ਨਾਲ ਮਿਲੇ ਹੋਏ ਨੇ। ਪਰ ਗੱਲ ਤਾਂ ਇਹ ਹੈ ਕਿ ਇਹਨਾਂ ਦੇ ਆਪਸੀ ਕਾਟੋ ਕਲੇਸ਼ ਦੇ ਨਾਲ ਅਜਿਹਾ ਪੰਜਾਬ ਦਾ ਕੀ ਫਾਇਦਾ ਹੋਵੇਗਾ, ਲੀਡਰਸ਼ਿਪ ਦਾ ਕੀ, ਲੀਡਰਸ਼ਿਪ ਨੂੰ ਅਜਿਹਾ ਕੁਝ ਕਰਨਾ ਚਾਹੀਦਾ ਜਿਸ ਦੇ ਨਾਲ ਪੰਜਾਬ ਦੀ ਤਰੱਕੀ ਹੋਵੇ, ਪੰਜਾਬ ਦਾ ਵਿਕਾਸ ਹੋਵੇ, ਕਿਉਂਕਿ ਇਹ ਇੱਕ ਇਤਿਹਾਸਕ ਸੱਚਾਈ ਹੈ ਕਿ ਕਿਸੇ ਵੀ ਖਿੱਤੇ ਦੀ, ਪੰਜਾਬ ਨੂੰ ਛੱਡ ਦਿੱਤਾ ਜਾਵੇ, ਕਿਸੇ ਵੀ ਸੂਬੇ ਦੀ ਤਰੱਕੀ ਉਦੋਂ ਹੀ ਹੁੰਦੀ ਹੈ ਜਦ ਉੱਥੇ ਦੀ ਖੇਤਰੀ ਪਾਰਟੀ ਹੈ ਜਿਹੜੀ ਉਹ ਰਾਜ ਕਰਦੀ ਹੈ। ਭਾਵੇਂ ਹਰਿਆਣਾ ਦੇ ਵਿੱਚ ਚੌਟਾਲਾ ਪਰਿਵਾਰ ਸੀ ਜਾਂ ਫਿਰ ਜਿਹੜਾ ਅਕਾਲੀ ਦਲ ਪਰਿਵਾਰ, ਜਿਹੜਾ ਬਾਦਲ ਪਰਿਵਾਰ ਇੱਥੇ ਕੰਮ ਕਰਦਾ ਰਿਹਾ, ਤਾਂ ਅਕਾਲੀ ਦਲ ਦੇ ਕੀਤੇ ਕੰਮਾਂ ਤੇ ਕਦੇ ਵੀ ਕਿਸੇ ਵੀ ਪੰਜਾਬੀ ਨੇ ਕਿੰਤੂ ਪਰੰਤੂ ਨਹੀਂ ਕਰਿਆ, ਪਰ ਪੰਥ ਦੇ ਨਾਂ ਤੇ ਵੋਟਾਂ ਮੰਗਦੇ ਰਹੇ। ਪੰਥ ਦੇ ਨਾਂ ਤੇ ਕਹਿੰਦੇ ਕਿ ਜਿਹੜਾ ਨੁਕਸਾਨ ਅਕਾਲੀ ਦਲ ਦੀ ਸਰਕਾਰ ਵੇਲੇ ਹੋਇਆ ਓਨਾ ਨੁਕਸਾਨ ਕਿਸੇ ਦੀ ਸਰਕਾਰ ਵੇਲੇ ਨਹੀਂ ਹੋਇਆ, ਕਿਉਂਕਿ ਦੂਜਿਆਂ ਨੂੰ ਤਾਂ ਮੰਨੇ ਨਹੀਂ ਸਕਦੇ ਕਿ ਭਾਈ ਇਹਨਾਂ ਦੇ ਸਮੇਂ ਕੋਈ ਚੰਗਾ ਹੋ ਸਕਦਾ। ਤੇ ਪਰ ਹੁਣ ਮਿਹਣਾ ਇਹੀ ਹੈ ਕਿ ਪੰਜਾਬੀਆਂ ਦਾ ਕਿ ਭਾਈ ਤੁਸੀਂ ਤਾਂ ਸਾਡੇ ਆਪਣੇ ਸੀ, ਤੁਸੀਂ ਤਾਂ ਦੇਖਣਾ ਸੀ। ਤੇ ਉਹ ਕਹਿੰਦੇ ਹੁੰਦੇ ਆ ਕਿ ਜੇ ਕੋਈ ਆਪਦਾ ਨੁਕਸਾਨ ਬਹੁਤਾ ਕਰ ਜਾਵੇ ਨਾ ਤੇ ਉਹਨੂੰ ਨਹੀਂ ਮਾਫ ਕੀਤਾ ਜਾ ਸਕਦਾ, ਦੂਜੇ ਬਗਾਨਿਆਂ ਦਾ ਜੇ ਕੋਈ ਨੁਕਸਾਨ ਕਰਦਾ ਤਾਂ ਉਹਨੂੰ ਮਾਫ ਕਰ ਦਿੰਦੇ ਆ। ਤੇ ਇਸੇ ਤਰੀਕੇ ਦੇ ਹਾਲਾਤ ਅਕਾਲੀ ਦਲ ਲਈ ਬਣੇ ਹੋਏ ਨੇ। ਪੰਜਾਬ ਪੰਜਾਬ ਦੇ ਵਿੱਚ ਲਗਾਤਾਰ ਹਾਰ ਦੀ ਦਿਖਾਈ ਦੇ ਰਹੀ ਹੈ, ਪਰ ਜਿਹੜੀ ਜ਼ਿੰਮੇਵਾਰੀਆਂ ਸੁੱਟੀਆਂ ਜਾ ਰਹੀਆਂ ਨੇ, ਇੱਕ ਧੜਾ ਕਹਿੰਦਾ ਕਿ ਸਾਰੀ ਜ਼ਿੰਮੇਵਾਰੀ ਸੁਖਬੀਰ ਬਾਦਲ ਦੀ ਹੈ ਜੀ ਹਾਰ ਦੇ ਪਿੱਛੇ, ਦੂਜਾ ਧੜਾ ਕਹਿੰਦਾ ਕਿ ਸੁਖਬੀਰ ਬਾਦਲ ਨਹੀਂ, ਸਾਰੀ ਜ਼ਿੰਮੇਵਾਰ ਨੇ। ਅਸਲ ਦੇ ਵਿੱਚ ਕੋਈ ਵੀ ਟੀਮ ਆ, ਆਪਾਂ ਕੋਈ ਵੀ ਕੰਪਨੀ ਚੱਲਦੀ ਹੈ ਤਾਂ ਜੇ ਉਹ ਚੰਗਾ ਕੰਮ ਕਰਦੀ ਹੈ ਤਾਂ ਸਾਰੇ ਮੁਲਾਜ਼ਮਾਂ ਦਾ ਉਨੀ ਜ਼ਿੰਮੇਵਾਰੀ ਹੁੰਦੀ ਹੈ। ਇੰਚਾਰਜ ਦੀ ਹੋ ਸਕਦਾ ਕਿ ਥੋੜ੍ਹੀ ਬਹੁਤ ਵੱਧ ਹੋ ਸਕਦੀ ਹੈ ਬਾਕੀ ਮੁਲਾਜ਼ਮਾਂ ਦੇ, ਪਰ ਜੇਕਰ ਕੋਈ ਇੰਚਾਰਜ ਹੈ ਉਹ ਕਹੇ ਕਿ ਜਿੱਤ ਦੇ ਵਿੱਚ ਵੀ ਜਿੱਤ ਤਾਂ ਮੈਂ ਲਿਆ, ਹਾਰ ਤੁਹਾਡੀ ਹੈ ਜੀ, ਇਹ ਨਹੀਂ ਹੁੰਦਾ ਕਿ ਜਿੱਤ ਹਾਰ ਦੇ ਵਿੱਚ ਭਾਵੇਂ ਜਿੱਤ ਹੋਵੇ ਭਾਵੇਂ ਹਾਰ ਹੋਵੇ, ਪੂਰੀ ਦੀ ਪੂਰੀ ਟੀਮ ਜ਼ਿੰਮੇਵਾਰ ਹੁੰਦੀ ਹੈ। ਇਸੇ ਤਰੀਕੇ ਦੇ ਨਾਲ ਜਿਹੜੇ ਅੱਜ ਕੱਲ੍ਹ ਬਾਗੀ ਹੋਏ ਫਿਰਦੇ ਨੇ ਉਹਨਾਂ ਦੇ ਵਿਚਕਾਰ ਵੀ ਜਿਹੜੀ ਉਹਨਾਂ ਦੀ ਵੀ ਉਨੀ ਜ਼ਿੰਮੇਵਾਰੀ ਹੈ। ਜਦੋਂ ਮੰਤਰੀ ਬਣਨ ਦੀ ਵਾਰੀ ਸੀ, ਚੰਦੂ ਮਾਜਰੇ ਹੋਰੀ ਵੀ ਵੱਡੇ ਵੱਡੇ ਅਹੁਦੇ ਤੇ ਰਹੇ ਆ, ਢੀਂਡਸਾ ਪਰਿਵਾਰ ਵੀ ਰਿਹਾ, ਵਡਾਲਾ ਪਰਿਵਾਰ ਵੀ ਰਿਹਾ, ਚਰਨਜੀਤ ਸਿੰਘ ਬਰਾੜ ਹੋਰੀ ਜਿਹੜੇ ਕਿ ਅੱਜ ਕੱਲ੍ਹ ਉਹਨਾਂ ਦੇ ਸਵਾਲ ਚੁੱਕ ਰਹੇ ਨੇ, ਤੇ ਚਰਨਜੀਤ ਬਰਾੜ ਹੋਰੀ ਤਾਂ ਜਿਹੜੀ ਉਹਨਾਂ ਦੀ ਪੋਲੀਟੀਕਲ ਹੋਂਦ ਆ ਉਸ ਦੇ ਪਿੱਛੇ ਸੁਖਬੀਰ ਬਾਦਲ ਦਾ ਵੱਡਾ ਹੱਥ ਹੈ। ਤੇ ਇਸ ਤਰੀਕੇ ਦੇ ਨਾਲ ਹੁਣ ਕੱਲਾ ਸੁਖਬੀਰ ਸਿੰਘ ਬਾਦਲ ਜ਼ਿੰਮੇਵਾਰ ਹੋ ਗਿਆ, ਇਹ ਕਦੇ ਵੀ ਨਹੀਂ ਹੋਊਗਾ, ਸਾਰੀ ਜ਼ਿੰਮੇਵਾਰ ਨੇ। ਉਹਨਾਂ ਨੇ ਅੱਜ ਆਵਾਜ਼ ਚੁੱਕੀ ਹੈ, ਇਹ ਚੰਗੀ ਗੱਲ ਹੈ। ਜੇਕਰ ਉਹਨਾਂ ਨੂੰ ਪੰਥ ਦਾ, ਕਿਸਾਨਾਂ ਦਾ ਮੁੱਦੇ ਜਿਹੜੇ ਲੱਗਦਾ ਕਿ ਇਹ ਹੱਲ ਹੋਣੇ ਚਾਹੀਦੇ ਸੀ, ਉਹਨਾਂ ਨੇ ਆਵਾਜ਼ ਚੁੱਕੀ ਹੈ, ਚੰਗੀ ਗੱਲ ਹੈ, ਪਰ ਇਕੱਲੇ ਸੁਖਬੀਰ ਬਾਦਲ ਇਸ ਲਈ ਜ਼ਿੰਮੇਵਾਰ ਨਹੀਂ ਹੋ ਸਕਦੇ। ਜਿੰਨੇ ਵੀ ਵਰਕਰ ਤੋਂ ਲੈ ਕੇ ਪ੍ਰਧਾਨ ਤੱਕ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਜੋ ਵੀ ਫੈਸਲੇ ਹੋਏ ਨੇ ਪ੍ਰਧਾਨ ਦੀ ਵੱਧ ਜ਼ਿੰਮੇਵਾਰੀ ਹੋ ਸਕਦੀ ਹੈ। ਮੰਨ ਲਓ ਕਿ ਸੌ ਪਰਸੈਂਟ ਲਾ ਲਿਆ, ਸੌ ਦੇ ਵਿੱਚੋਂ ਸੱਠ ਪਰਸੈਂਟ ਪ੍ਰਧਾਨ ਦੀ ਜ਼ਿੰਮੇਵਾਰੀ ਸੀ, ਚਾਲੀ ਪਰਸੈਂਟ ਬਾਕੀਆਂ ਦੀ ਵੀ ਬਣਦੀ ਸੀ, ਤੇ ਬਾਕੀ ਵੀ ਜ਼ਿੰਮੇਵਾਰ ਨੇ। ਭਾਵੇਂ ਡੇਰਾ ਸਿਰਸਾ ਵਾਲੇ ਨੂੰ ਮਾਫੀ ਦਿਵਾਉਣਾ ਹੋਵੇ, ਡੀਜੀਪੀ ਸੈਣੀ ਦੀ ਗੱਲ ਹੋਵੇ, ਜਾਂ ਫਿਰ ਜਿਹੜੀਆਂ ਦੋ ਹਜ਼ਾਰ ਪੰਦਰਾਂ ਦੀਆਂ ਬੇਅਦਬੀਆਂ ਹੋਣ, ਜੋ ਵੀ ਅਕਾਲੀ ਦਲ ਸਰਕਾਰ ਵੇਲੇ ਹੋਇਆ, ਜਾਂ ਕੌਂਕੇ ਪਰਿਵਾਰ ਜਿਹੜਾ ਇਨਸਾਫ ਦੀ ਹਲੇ ਤੱਕ ਗੁਹਾਰ ਲਾ ਰਿਹਾ, ਜਾਂ ਉਹ ਮਾਮਲਾ ਹੋਵੇ, ਤਾਂ ਉਹ ਸਾਰੇ ਕਾਸੇ ਦੇ ਲਈ ਉਨੀ ਹੀ ਜ਼ਿੰਮੇਵਾਰ ਨੇ। ਸੁਖਬੀਰ ਸਿੰਘ ਬਾਦਲ ਹੋ ਸਕਦਾ ਕਿ ਕੋਈ ਫੈਸਲਾ ਉਹਨਾਂ ਨੇ ਲਿਆ ਹੋਵੇ, ਪਰ ਉਸ ਫੈਸਲੇ ਦੇ ਵਿੱਚ ਇਹ ਸਾਰੇ ਬਾਗੀ ਵੀ ਜ਼ਿੰਮੇਵਾਰ ਸੀ। ਜੀ
ਜੀ, ਪਰ ਜਿਵੇਂ ਹੁਣ ਵੇਖੀਏ ਕਿ ਕੁਝ ਜਿਹੜੇ ਹੈ ਆਪਣੀ ਅਕਾਲੀ ਦਲ ਦੇ ਜਿਹੜੇ ਲੋਕ ਨੇ ਉਹ ਉਹਨਾਂ ਦੇ ਬਾਗੀ ਹੋ ਚੁੱਕੇ ਨੇ, ਕੁਝ ਉਹਨਾਂ ਦੇ ਹੱਕ ਵਿੱਚ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਇਸ ਸਿਚੁਏਸ਼ਨ ਦੇ ਵਿੱਚ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਪਿੱਛੇ ਹਟ ਜਾਣਗੇ ਤੇ ਕੋਈ ਨਵਾਂ ਉਮੀਦਵਾਰ ਖੜਾ ਕਰਨਗੇ ਆਪਣੀ ਜਗ੍ਹਾ ਤੇ, ਜਾਂ ਫਿਰ ਆਪਣੇ ਵਿੱਚ ਹੀ ਕੋਈ ਬਦਲਾਵ ਲੈ ਕੇ ਆਣਗੇ?
ਅੱਛਾ, ਉਹ ਨਾ ਸਿਮਰਨ, ਅਸਲ ਦੇ ਵਿੱਚ ਚੱਕਰ ਕੀ ਹੈ ਕਿ ਸੁਖਬੀਰ ਸਿੰਘ ਬਾਦਲ ਇਹ ਨਹੀਂ ਆਪਣੇ ਆਪ ਨੂੰ ਦੱਸ ਪਾ ਰਹੇ। ਮੈਨੂੰ ਜੋ ਸਮਝ ਆਉਂਦਾ ਕਿ ਉਹਨਾਂ ਨੂੰ ਲੱਗਦਾ ਕਿ ਇਹ ਮੇਰੇ ਬਾਪੂ ਦੀ ਪਾਰਟੀ ਹੈ। ਅਸਲ ਦੇ ਵਿੱਚ ਉਹਨਾਂ ਦੇ ਬਾਪੂ ਦੀ ਪਾਰਟੀ ਨਹੀਂ ਹੈ, ਉਹ ਪੰਜਾਬ ਦੀ ਪਾਰਟੀ ਹੈ, ਪੰਜਾਬ ਦੇ ਕਿਸਾਨਾਂ ਦੀ ਪਾਰਟੀ ਹੈ, ਪੰਜਾਬ ਦੇ ਸਿੱਖਾਂ ਦੀ ਪਾਰਟੀ ਹੈ, ਸਾਰੇ ਪੰਜਾਬੀਆਂ ਦੀ ਪਾਰਟੀ ਹੈ। ਸਾਰੇ ਬਹੁਤ ਸਾਰੇ ਲੀਡਰਸ਼ਿਪ ਨੇ ਖੂਨ ਪਸੀਨਾ ਵਹਾ ਕੇ ਪਾਰਟੀ ਬਣਾਈ ਸੀ। ਜੇਕਰ ਉਹ ਪੰਜਾਬ ਦੀ ਬਿਹਤਰੀ ਚਾਹੁੰਦੇ ਨੇ ਸੁਖਬੀਰ ਸਿੰਘ ਬਾਦਲ, ਜੇਕਰ ਪੰਥ ਦੀ ਬਿਹਤਰੀ ਚਾਹੁੰਦੇ ਨੇ, ਤਾਂ ਉਹਨਾਂ ਨੂੰ ਵੱਡਾ ਦਿਲ ਕਰਕੇ ਆਪਣੀ ਪ੍ਰਧਾਨਗੀ ਛੱਡਣੀ ਪੈਣੀ ਆ। ਹੁਣ ਉਹ ਵੇਲਾ ਨਹੀਂ ਹੈ ਕਿ ਉਹਨਾਂ ਦੀ ਪ੍ਰਧਾਨਗੀ ਦੇ ਵਿੱਚ ਅੱਗੇ ਵਧਿਆ ਜਾ ਸਕੇ। ਇਸ ਇਸ ਤਰੀਕੇ ਦਾ ਕੋਈ ਇਨਸਾਨ ਅੱਗੇ ਆਉਣਾ ਚਾਹੀਦਾ, ਜਿਹੜਾ ਕਿ ਜਿਹਦੇ ਤੇ ਸਾਰਿਆਂ ਦੀ ਸਹਿਮਤੀ ਹੋਵੇ, ਉਸ ਤਰੀਕੇ ਦੇ ਨਾਲ ਪਾਰਟੀ ਹੈ ਜਿਹੜੀ ਉਹ ਚੱਲ ਸਕਦੀ ਹੈ। ਪਰ ਹੁਣ ਉਹ ਪਾਰਟੀ ਪ੍ਰਧਾਨਗੀ ਛੱਡਣ ਨੂੰ ਤਿਆਰ ਹੀ ਨਹੀਂ ਹੈਗੇ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਦਾ I T wing ਕੰਮ ਕਰ ਰਿਹਾ, ਉਹ ਚੰਦੂ ਮਾਜਰਾ ਬਾਰੇ ਕਹੀ ਜਾਂਦੇ ਆ ਕਿ ਜੀ ਇਹ ਤਾਂ ਐਂ ਕਰਦੇ ਰਹੇ ਆ, ਢੀਂਡਸੇ ਨੂੰ ਵੀ ਐਂ ਕਹੀ ਜਾਂਦੇ ਆ, ਕਰਦੇ ਤਾਂ ਸਾਰੇ ਪੁੱਠੇ ਸਿੱਧੇ ਰਹੇ ਆ, ਹਨਾ, ਦੁੱਧ ਤੋਂ ਤਾਂ ਕੋਈ ਵੀ ਹੈ ਨਹੀਂ। ਪਰ ਅਸਲ ਦੇ ਵਿੱਚ ਹੁਣ ਸੁਖਬੀਰ ਸਿੰਘ ਬਾਦਲ ਨੂੰ ਵੱਡਾ ਦਿਲ ਕਰਕੇ ਜਿਹੜੀ ਪ੍ਰਧਾਨਗੀ ਛੱਡਣੀ ਪੈਣੀ ਹੈ, ਜੇਕਰ ਉਹ ਪੰਥ ਦਾ ਬਿਹਤਰੀ ਚਾਹੁੰਦੇ ਨੇ। ਜਿਸ ਤਰ੍ਹਾਂ ਦੇ ਬਿਆਨ ਆਉਂਦੇ ਨੇ ਕਿ ਉਹ ਕਹਿੰਦੇ ਕਿ ਮੈਂ ਪੰਜਾਬ ਲਈ ਕੰਮ ਕਰਨਾ ਚਾਹੁੰਦਾ, ਮੈਂ ਪੰਥ ਲਈ, ਕਿਸਾਨਾਂ ਲਈ ਕੰਮ ਕਰਨਾ ਚਾਹੁੰਦਾ, ਜੇਕਰ ਉਹ ਪੰਥ ਲਈ ਕੰਮ ਕਰਨਾ ਚਾਹੁੰਦੇ ਨੇ ਤਾਂ ਫਿਰ ਸੁਖਬੀਰ ਸਿੰਘ ਬਾਦਲ ਨੂੰ ਆਪਣੀ ਪ੍ਰਧਾਨਗੀ ਛੱਡਣੀ ਪੈਣੀ ਹੈ, ਕਿਉਂਕਿ ਦੋ ਹਜ਼ਾਰ ਸਤਾਰਾਂ ਹਾਰੇ, ਦੋ ਹਜ਼ਾਰ ਬਾਈ ਹਾਰੇ, ਦੋ ਹਜ਼ਾਰ ਉੱਨੀ ਦੇ ਵਿੱਚ ਕੋਈ ਚੰਗਾ ਪ੍ਰਦਰਸ਼ਨ ਨਹੀਂ ਰਿਹਾ ਤੇ ਉਸ ਤੋਂ ਬਾਅਦ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਹਾਰੇ, ਲਗਾਤਾਰ ਦੋ ਲੋਕ ਸਭਾ ਤੇ ਦੋ ਵਿਧਾਨ ਸਭਾ ਦੇ ਵਿੱਚ ਬੁਰਾ ਹਾਲ ਰਿਹਾ। ਤੇ ਇਸ ਤਰੀਕੇ ਦੇ ਨਾਲ ਜਦੋਂ ਇਹ ਹਾਲਾਤ ਹੋ ਜਾਣ ਕਿ ਕਿੰਤੂ ਪਰੰਤੂ ਹੋਣ ਲੱਗ ਜਵੇ ਤਾਂ ਉਹਨਾਂ ਫਿਰ ਆਪਾਂ ਨੂੰ ਛੱਡ ਦੇਣਾ ਚਾਹੀਦਾ, ਕਿਉਂਕਿ ਹੋਰ ਦੀ ਪ੍ਰਧਾਨਗੀ ਦੇ ਵਿੱਚ ਕੀ ਨੁਕਸਾਨ ਹੋ ਸਕਦਾ, ਭਾਵੇਂ ਬਾਅਦ ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਆਪ ਬਣ ਜਾਣ, ਕਿਉਂਕਿ ਪਾਰਟੀ ਹਮੇਸ਼ਾ ਪੈਸੇ ਨਾਲ ਚੱਲਦੀ ਹੈ। ਸੁਖਬੀਰ ਸਿੰਘ ਬਾਦਲ ਕੋਲ ਜਿੰਨਾ ਪੈਸਾ ਹੈ, ਸ਼ਾਇਦ ਹੀ ਮੈਨੂੰ ਲੱਗਦਾ ਕਿ ਕਿਸੇ ਹੋਰ ਅਕਾਲੀ ਜਿਹੜੇ ਆਗੂ ਨੇ ਉਹਨਾਂ ਕੋਲ ਹੋ ਸਕਦਾ। ਤਾਂ ਪੈਸੇ ਦੀ ਵੱਡੀ ਭੂਮਿਕਾ ਜਿਹੜੀ ਉਹ ਰਹਿੰਦੀ ਹੈ। ਤਾਂ ਮਤਲਬ ਬਾਦਲ ਪਰਿਵਾਰ ਹੈ ਜਿਹੜਾ ਉਹ ਪਿੱਛੇ ਹਟਣ ਨੂੰ ਤਿਆਰ ਹੀ ਨਹੀਂ ਹੈ, ਕਿਉਂਕਿ ਐਦੋਂ ਵੱਧ ਬੁਰਾ ਹਾਲ ਕੀ ਹੋ ਸਕਦਾ ਕਿ ਤੁਸੀਂ ਪੰਜਾਬ ਦੀ ਆਪਣੀ ਪਾਰਟੀ ਹੋਵੇ ਤੇ ਆਪਣੇ ਮਤਲਬ ਖੂਨ ਪਸੀਨੇ ਨਾਲ ਬਣੀ ਹੋਵੇ ਤੇ ਪੰਜਾਬ ਦੀ ਸਭ ਤੋਂ ਪੁਰਾਣੀ ਪਾਰਟੀ ਹੋਵੇ ਤੇ ਉਹਦਾ ਜਿਹੜੇ ਲੀਡਰ ਨੇ ਉਹ ਚੌਥੇ ਨੰਬਰ ਤੇ ਆਉਣ, ਪੰਜਵੇਂ ਨੰਬਰ ਤੇ ਆਉਣ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਬੀਜੇਪੀ ਦੇ ਨਾਲ ਮੁਕਾਬਲਾ ਰਿਹਾ। ਪੰਜਾਬ ਦੇ ਵਿੱਚ ਇਹ ਮੰਨਿਆ ਜਾਂਦਾ ਕਿ ਬੀਜੇਪੀ ਦਾ ਕੋਈ ਆਧਾਰ ਹੀ ਹੈ ਨਹੀਂ। ਇਹਨਾਂ ਨੇ ਅਕਾਲੀਆਂ ਨੇ ਉਹਨਾਂ ਦਾ ਹੱਥ ਫੜ ਕੇ ਪੰਜਾਬ ਦੇ ਵਿੱਚ ਉਹਨਾਂ ਨੂੰ ਤੁਰਨਾ ਸਿਖਾਇਆ ਤੇ ਅੱਜ ਉਹ ਬੀਜੇਪੀ ਅਕਾਲੀਆਂ ਤੋਂ ਵੱਧ ਵੋਟਾਂ ਲੈ ਕੇ ਜਾ ਰਹੀ ਹੈ, ਤਾਂ ਆਪਣੇ ਆਪ ਦੇ ਵਿੱਚ ਬਹੁਤ ਹੈਰਾਨੀਜਨਕ ਹੈ। ਉਹ ਅੰਕੜੇ ਆਪਣੇ ਆਪ ਦੇ ਵਿੱਚ ਬਹੁਤ ਨਮੋਸ਼ੀ ਭਰੇ ਸੀ। ਤਾਂ ਇਸ ਤਰ੍ਹਾਂ ਦੇ ਹਾਲਾਤ ਬਣਨੇ ਤਾਂ ਲਾਜ਼ਮੀ ਸੀ, ਪਰ ਜ਼ਿੰਮੇਵਾਰੀ ਤੈਅ ਕਰਨੀ ਪਊਗੀ, ਭਾਵੇਂ ਉਹ ਬਾਗੀ ਧੜਾ ਭਾਵੇਂ ਦੂਜਾ ਧੜਾ, ਧੜਿਆਂ ਦੀ ਰਾਜਨੀਤੀ ਨਹੀਂ ਹੋ ਸਕਦੀ। ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਪਿਛਲੇ ਦਿਨਾਂ ਦੇ ਵਿੱਚ ਬਿਆਨ ਦਿੱਤਾ ਕਿ ਜੇਕਰ ਮੇਰੇ ਕੋਲ ਪਹੁੰਚ ਕੀਤੀ ਜਾਂਦੀ ਹੈ ਤਾਂ ਮੈਂ ਪੂਰ ਸੰਪੂਰਨ ਅਕਾਲੀ ਦਲ ਦੇ ਪ੍ਰਧਾਨ ਬਾਰੇ ਪ੍ਰਧਾਨ ਬਣਨ ਬਾਰੇ ਤਾਂ ਸੋਚ ਸਕਦਾ, ਪਰ ਆਹ ਧੜਿਆਂ ਦੀ ਰਾਜਨੀਤੀ ਨਹੀਂ ਕਰ ਸਕਦਾ, ਕਿਉਂਕਿ ਮੈਂ ਹਮੇਸ਼ਾ ਕੌਮੀ ਏਕਤਾ ਦੀ ਗੱਲ ਕਰਦਾ ਰਿਹਾ। ਤਾਂ ਜੇ ਪੰਜਾਬ ਨੂੰ ਅੱਗੇ ਲੈ ਕੇ ਜਾਣਾ, ਕਿਉਂਕਿ ਬਦਲਾਅ ਵਾਲੀ ਪਾਰਟੀ ਵੀ ਦੇਖ ਲਈ, ਕਾਂਗਰਸ ਨੇ ਕੀ ਕੁਝ ਕੀਤਾ ਉਹ ਵੀ ਦੇਖ ਲਿਆ, ਤੇ ਬੀਜੇਪੀ ਕੇਂਦਰ ਦੇ ਵਿੱਚ ਕੀ ਕੁਝ ਕਰ ਰਹੀ ਹੈ ਉਹ ਵੀ ਪਤਾ ਹੈ। ਜੇ ਪੰਜਾਬ ਨੂੰ ਬਚਾਉਣਾ ਹੈ ਤਾਂ ਪੰਜਾਬ ਦੀ ਖੇਤਰੀ ਪਾਰਟੀ ਮਜ਼ਬੂਤ ਹੋਣੀ ਲਾਜ਼ਮੀ ਹੈ ਤੇ ਸੁਖਬੀਰ ਬਾਦਲ ਨੂੰ ਵੱਡਾ ਦਿਲ ਦਿਖਾਉਣਾ ਪੈਣਾ ਤੇ ਦੂਜਿਆਂ ਨੂੰ ਵੀ ਜਿਹੜੇ ਤੁਰੇ ਫਿਰਦੇ ਆ ਉਹਨਾਂ ਨੂੰ ਵੀ ਕਰਨਾ ਪਏਗਾ ਕਿ ਭਾਈ ਉਹ ਵੀ ਨਾ ਅਹੁਦੇ ਅਹੁਦਿਆਂ ਦੇ ਪਿੱਛੇ ਭੇਜ ਭੱਜਣ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਗਿਆਨੀ ਰਘਵੀਰ ਸਿੰਘ ਹੋਰਾਂ ਨੇ ਬਿਆਨ ਦਿੱਤਾ, ਜਥੇਦਾਰ ਸਾਹਿਬ ਹੋਰਾਂ ਨੇ, ਕਿ ਜਿਹੜੇ ਅੱਜ ਕੱਲ੍ਹ ਦੇ ਅਕਾਲੀ ਆਗੂ ਨੇ ਨਾ, ਉਹ ਅਕਾਲ ਤਖਤ ਸਾਹਿਬ ਕਨੀ ਪਿੱਠ ਕਰਕੇ ਖੜੇ ਨੇ, ਦਿੱਲੀ ਵੱਲ ਮੂੰਹ ਕਰਕੇ ਖੜੇ ਨੇ, ਤੇ ਸਾਡੀ ਹਾਰ ਉੱਥੇ ਤੈਅ ਹੈ। ਜੇਕਰ ਅਕਾਲੀ ਦਲ ਨੇ ਬਚਣਾ, ਪੰਜਾਬ ਨੇ ਬਚਣਾ, ਤਾਂ ਅਕਾਲੀ ਦਲ ਦਾ ਮਜ਼ਬੂਤ ਹੋਣਾ ਲਾਜ਼ਮੀ ਹੈ ਤੇ ਅਕਾਲੀ ਦਲ ਦੀ ਚੜ੍ਹਤ ਹੋਣੀ ਲਾਜ਼ਮੀ ਹੈ, ਤੇ ਇਹਨਾਂ ਨੂੰ ਅਕਾਲ ਤਖਤ ਸਾਹਿਬ ਵੱਲ ਹੀ ਮੂੰਹ ਕਰਕੇ ਖੜਨਾ ਪਊਗਾ, ਕਿਉਂਕਿ ਗੁਰੂ ਸਾਹਿਬ ਨੇ, ਛੇਵੇਂ ਪਾਤਸ਼ਾਹ ਨੇ ਸਾਨੂੰ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਤੇ ਉਹ ਫੇਰ ਹੀ ਸਾਡੀ ਚੜ੍ਹਦੀ ਕਲਾ ਹੋ ਸਕਦੀ ਹੈ। ਨਿਮਾਣਿਆਂ ਨੂੰ ਮਾਣ ਤਾਂ ਗੁਰੂ ਸਾਹਿਬ ਦੇ ਸਕਦੇ ਆ, ਪਰ ਜਿਹੜੇ ਰਾਜਨੀਤੀ ਕਰਦੇ ਆ, ਜਿਹੜੇ ਦੋਗਲੇ ਕਿਰਦਾਰ ਨੇ, ਉਹਨਾਂ ਨੂੰ ਮਾਣ ਕਦੇ ਵੀ ਗੁਰੂ ਸਾਹਿਬ ਨਹੀਂ ਬਖਸ਼ਦੇ। ਤੇ ਜਿਸ ਦਿਨ ਉਹ ਆਪਣੇ ਸਿਧਾਂਤਾਂ ਦੀ ਗੱਲ ਕਰਨਗੇ, ਜਿਸ ਦਿਨ ਆਪਣੇ ਸਿਧਾਂਤਾਂ ਤੇ ਆ ਗਏ, ਉਸੇ ਦਿਨ ਅਕਾਲੀ ਦਲ ਦੀ ਸਰਕਾਰ ਪੰਜਾਬ ਦੇ ਵਿੱਚ ਬਣ ਜੂਗੀ। ਜੀ
ਜੀ। ਅੱਛਾ, ਇਹ ਜਿਵੇਂ ਤੁਸੀਂ ਗੱਲ ਕੀਤੀ ਕਿ ਕੁਝ ਅਕਾਲੀ ਦਲ ਜਿਹੜੇ ਨੇ ਹਨਾ, ਉਹ ਜਿਹੜਾ ਇਹ ਅਕਾਲ ਤਖਤ ਵੱਲ ਮੂੰਹ ਪਿੱਠ ਕਰਕੇ ਖੜੇ ਨੇ, ਤਾਂ ਕੀ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਜੇ ਅਸੀਂ ਗੱਲ ਕਰੀਏ, ਜਿਵੇਂ ਤੁਸੀਂ ਹੁਣੇ ਗੱਲ ਕੀਤੀ ਕਿ ਉਹਨਾਂ ਨੂੰ ਆਪਣੀ ਜਿਹੜੀ ਆ ਹੁਣ ਛੱਡ ਦੇਣੀ ਚਾਹੀਦੀ ਹੈ, ਤਾਂ ਲੱਗਦਾ ਹੈ ਕਿ ਕਿਉਂਕਿ ਬਹੁਤ ਪੁਰਾਣੀ ਪਾਰਟੀ ਹੈ, ਜਦੋਂ ਬਾਦਲਾਂ ਦੀ ਗੱਲ ਹੁੰਦੀ ਹੈ ਤਾਂ ਅਕਾਲੀ ਦਲ ਜਿਹੜਾ ਹੈ ਆਪਣੇ ਆਪ ਹੀ ਗੱਲ ਜਿਹੜੀ ਹੈ ਸ਼ੁਰੂ ਹੋ ਜਾਂਦੀ ਹੈ, ਇੱਕ ਚਿਹਰਾ ਬਣ ਚੁੱਕੇ ਨੇ, ਤਾਂ ਲੱਗਦਾ ਹੈ ਕਿ ਆਪ ਛੱਡ ਕੇ ਸੁਖਬੀਰ ਸਿੰਘ ਬਾਦਲ ਨੂੰ ਹਰਸਿਮਰਨ ਕੌਰ ਸਿੰਘ ਪੈਚ ਹਰਸਿਮਰਨ ਕੌਰ ਜੀ ਨੂੰ ਹਰਸਿਮਰਤ ਪੈਚ ਰਿਪੀਟ ਹਰਸਿਮਰਤ ਕੌਰ ਬਾਦਲ ਜੀ ਨੂੰ ਜਿਹੜਾ ਇਹ ਮੁਖੀ ਬਣਾ ਦੇਣਾ ਚਾਹੀਦਾ ਹੈ।
ਜੀ ਹੂੰ ਹੂੰ ਹਰਸਿਮਰਤ। ਦੇਖੋ ਸਿਮਰਨ, ਇਹ ਤਾਂ ਫੈਸਲਾ ਮੈਨੂੰ ਲੱਗਦਾ ਕਿ ਸਭ ਤੋਂ ਵਧੀਆ ਫੈਸਲਾ ਤੇ ਇਹ ਹੋ ਸਕਦਾ ਕਿ ਪੰਜਾਬ ਦੇ ਵਿੱਚ ਵੱਖ-ਵੱਖ ਜਿਹੜੇ ਵਰਕਰ ਨੇ ਉਹਨਾਂ ਤੋਂ ਰਿਪੋਰਟ ਲਈ ਜਾਵੇ।
ਹੂੰ
ਜਿਸ ਤਰ੍ਹਾਂ ਝੁੰਦਾ ਰਿਪੋਰਟ ਹੈ ਜਿਹੜੀ ਉਹਨਾਂ ਨੇ ਮੰਗਵਾਈ ਸੀ, ਪਰ ਝੁੰਦਾ ਰਿਪੋਰਟ ਨੂੰ ਹਲੇ ਤੱਕ ਲਾਗੂ ਨਹੀਂ ਕੀਤਾ ਕੀਤਾ ਉਹਨਾਂ ਨੇ। ਇਸ ਤਰੀਕੇ ਦੇ ਨਾਲ ਇੱਕ ਕੋਈ ਸਰਵੇ ਹੋ ਸਕਦਾ ਹੈ ਕਿ ਭਾਈ ਕਿਹਨੂੰ ਪ੍ਰਧਾਨ ਬਣਾਇਆ ਜਾਣਾ ਚਾਹੀਦਾ, ਤੇ ਉਸ ਤਰੀਕੇ ਦੇ ਨਾਲ ਕੋਈ ਨਵਾਂ ਪ੍ਰਧਾਨ, ਨਵੀਂ ਲੀਡਰਸ਼ਿਪ ਪੰਜਾਬ ਦੇ ਵਿੱਚ ਹੋਣ ਦੇ ਵਿੱਚ ਆਵੇ, ਤਾਂ ਕਿਉਂਕਿ ਲੋਕਾਂ ਦਾ ਮਨ ਇੰਨਾ ਅੱਕ ਚੁੱਕਿਆ ਕਿ ਬਹੁਤ ਸਾਰੇ ਥਾਵਾਂ ਤੇ ਚੰਦੂ ਮਾਜਰਾ ਸਾਹਿਬ ਅਨੰਦਪੁਰ ਸਾਹਿਬ ਤੋਂ ਬੜੀ ਇਹ ਸੰਭਾਵਨਾ ਸੀ ਕਿ ਇਸ ਵਾਰ ਕਾਂਗਰਸ ਅਤੇ ਅਕਾਲੀ ਦਲ ਦਾ ਮੁਕਾਬਲਾ ਹੋਣਾ, ਪਰ ਚੰਦੂ ਮਾਜਰਾ ਸਾਹਿਬ ਹੋਣ, ਭਾਵੇਂ ਵਿਰਸਾ ਸਿੰਘ ਵਲਟੋਹਾ ਹੋਣ, ਬਹੁਤ ਸਾਰੇ ਲੀਡਰ ਹਰਸਿਮਰਤ ਕੌਰ ਬਾਦਲ ਨੂੰ ਛੱਡ ਕੇ ਕਿਤੇ ਵੀ ਅਜਿਹੀ ਸਥਿਤੀ 'ਚ ਅਕਾਲੀ ਦਲ ਨਹੀਂ ਰਿਹਾ ਜਿੱਥੇ ਚੰਗੀਆਂ ਵੋਟਾਂ ਪਈਆਂ ਹੁਣ।
ਹੂੰ
ਇੱਕ ਅੱਧੀ ਥਾਂ ਨੂੰ ਛੱਡ ਦਿੱਤਾ ਜਾਵੇ ਤਾਂ ਸਾਰੇ ਥਾਂ, ਲਗਭਗ ਸਾਰੇ ਥਾਵਾਂ ਤੇ ਅਕਾਲੀ ਦਲ ਦਾ ਬੁਰਾ ਹਾਲ ਰਿਹਾ, ਤੇ ਪ੍ਰਧਾਨ ਅਜਿਹਾ ਹੋਣਾ ਚਾਹੀਦਾ ਜਿਸ ਤੇ ਕੋਈ ਕਿੰਤੂ ਪਰੰਤੂ ਨਾ ਕਰੇ। ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਨਾਂ ਸਾਹਮਣੇ ਆ ਰਿਹਾ ਸੀ ਤੇ ਉਹਨਾਂ ਨੇ ਕਿਹਾ ਵੀ ਸੀ ਕਿ ਮੈਂ ਧੜਿਆਂ ਦੀ ਰਾਜਨੀਤੀ ਨਹੀਂ ਕਰਨਾ ਚਾਹੁੰਦਾ, ਜੇ ਸਾਰਾ ਅਕਾਲੀ ਦਲ ਜੇ ਚਾਹੁੰਦਾ ਹੈ ਕਿ ਭਾਈ ਗਿਆਨੀ ਹਰਪ੍ਰੀਤ ਸਿੰਘ ਹੋਰੀ ਪ੍ਰਧਾਨ ਬਣਨ ਤਾਂ ਮੈਂ ਉਸ ਬਾਰੇ ਵਿਚਾਰ ਕਰ ਸਕਦਾ। ਕੋਈ ਇਸ ਤਰੀਕੇ ਦੀ ਜਿਹੜਾ ਉਮੀਦਵਾਰ ਹੋ ਸਕਦਾ ਜਿਹੜਾ ਜਿਸ ਤੇ ਕੋਈ ਕਿੰਤੂ ਪਰੰਤੂ ਨਾ ਹੋਵੇ, ਕਿਉਂਕਿ ਇੱਕ ਚਿਹਰਾ ਚਾਹੀਦਾ ਜਿਹੜੇ ਜਿਹੜਾ ਫੈਸਲੇ ਕਰ ਸਕੇ। ਗਿਆਨੀ ਹਰਪ੍ਰੀਤ ਸਿੰਘ ਹੋਰੀ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ ਤਾਂ ਉਹਨਾਂ ਨੇ ਬੜੇ ਬੇਧੜਕ ਹੋ ਕੇ ਪੰਜਾਬੀਆਂ ਦੇ ਹੱਕ ਦੇ ਵਿੱਚ, ਪੰਥ ਦੇ ਵਿੱਚ ਬੜੇ ਬੇਧੜਕ ਹੋ ਕੇ ਬੋਲੇ ਨੇ ਹਰ ਮੁੱਦੇ ਤੇ। ਸ਼ਾਇਦ ਹੀ ਕੋਈ ਅਜਿਹਾ ਮੁੱਦਾ ਹੋਵੇ ਜਿਸ ਮੁੱਦੇ ਉੱਤੇ ਉਹ ਬੋਲੇ ਨਹੀਂ। ਇਸ ਤਰੀਕੇ ਦੇ ਨਾਲ ਇਸ ਤਰੀਕੇ ਦਾ ਇੰਨਾ ਵੱਡਾ ਚਿਹਰਾ ਜਿਹਦਾ ਲੋਕਾਂ ਦੇ ਵਿੱਚ ਆਮ ਸਤਿਕਾਰ ਹੋਵੇ, ਜਿਹਨੂੰ ਲੋਕ ਜਾਣਦੇ ਹੋਣ, ਜਿਨ੍ਹਾਂ ਦੀ ਗੱਲ ਸੁਣਨ ਨੂੰ ਤਿਆਰ ਹੋਣ, ਕਿਉਂਕਿ ਬਹੁਤ ਸਾਰੇ ਲੀਡਰ ਭਾਵੇਂ ਅਕਾਲੀ ਦਲ ਦੇ ਵਿੱਚ ਫਿਰਦੇ ਜ਼ਰੂਰ ਨੇ, ਕਿਉਂਕਿ ਲੋਕਾਂ ਨੇ ਪੁੱਠੇ ਵੀ ਗਲਤ ਕੰਮ ਵੀ ਕਰਾਉਣੇ ਹੁੰਦੇ ਨੇ, ਸਿੱਧੇ ਵੀ ਕਰਾਉਣੇ ਹੁੰਦੇ ਨੇ, ਵੋਟਾਂ ਕਿਸੇ ਨੂੰ ਵੀ ਪੈ ਸਕਦੀਆਂ ਨੇ, ਪਰ ਅਕਾਲੀ ਦਲ ਦਾ ਪ੍ਰਧਾਨ ਉਹ ਹੋਣਾ ਚਾਹੀਦਾ ਜਿਹਨੂੰ ਦੇਖ ਕੇ ਲੱਗੇ ਕਿ ਪੰਥ ਤੁਰਿਆ ਆਉਂਦਾ, ਕਿਉਂਕਿ ਹਮੇਸ਼ਾ ਇਹ ਮੰਨਿਆ ਜਾਂਦਾ ਕਿ ਪੰਥਕ ਵੋਟ ਦੇ ਵੱਡੀ ਭੂਮਿਕਾ ਅਕਾਲੀ ਦਲ ਦੀ ਜਿੱਤ ਹਾਰ ਦੇ ਵਿੱਚ ਨਿਭਾਉਂਦੀ ਰਹੀ ਹੈ। ਹਾਲਾਂਕਿ ਅਕਾਲੀ ਦਲ ਨੇ, ਵੱਡੇ ਬਾਦਲ ਸਾਹਿਬ ਨੇ ਉਹ ਅਕਾਲੀ ਦਲ ਨੂੰ ਪੰਜਾਬੀ ਪੰਜਾਬੀ ਪਾਰਟੀ ਐਲਾਨ ਦਿੱਤਾ ਸੀ, ਉਸ ਨੂੰ ਲੈ ਕੇ ਵੀ ਹਮੇਸ਼ਾ ਕਿੰਤੂ ਪਰੰਤੂ ਹੁੰਦਾ ਰਿਹਾ। ਕਹਿੰਦੇ ਕਿ ਪਾਸੇ ਹਟਦੇ ਹਟਦੇ ਬਿਲਕੁਲ ਹੀ ਲੋਕਾਂ ਨੇ ਪਾਸੇ ਕਰਤੇ, ਤਾਂ ਪ੍ਰਧਾਨ ਤੇ ਵਰਕਰਾਂ ਦੇ ਵਿੱਚ ਦੁਬਾਰਾ ਜਿੰਦ ਜਾਨ ਪਾਉਣੀ ਉਹ ਆਪਣੇ ਆਪ ਦੇ ਵਿੱਚ ਵੱਡਾ ਚੈਲੰਜ ਹੈ। ਤੇ ਹੁਣ ਕੋਈ ਨਾ ਕੋਈ ਫੈਸਲਾ ਜ਼ਰੂਰ ਕਰਨਾ ਪਵੇਗਾ, ਕਿਉਂਕਿ ਦੋ ਤਿੰਨ ਸਾਲਾਂ ਬਾਅਦ ਜਦ ਵੋਟ ਹੋਵੇ ਤਾਂ ਇੱਕ ਚਿਹਰਾ ਹੋਵੇ, ਕਿਉਂਕਿ ਪੰਜਾਬ ਹੋਵੇ ਭਾਵੇਂ ਦੇਸ਼ ਹੋਵੇ, ਇੱਥੇ ਦੀ ਸਿਆਸਤ ਚਿਹਰਿਆਂ ਤੇ ਆਧਾਰਿਤ ਰਹਿੰਦੀ ਹੈ। ਭਾਵੇਂ ਕੇਂਦਰ ਦੇ ਵਿੱਚ ਮੋਦੀ ਦੇ ਨਾਂ ਤੇ ਲਗਾਤਾਰ ਤਿੰਨ ਵਾਰ ਵੋਟਾਂ ਮੰਗੀਆਂ ਗਈਆਂ ਨੇ, ਰਾਹੁਲ ਗਾਂਧੀ ਦਾ ਚਿਹਰਾ ਸੀ ਇਸ ਵਾਰ ਕਾਂਗਰਸ ਵੱਲੋਂ, ਪਿਛਲੇ ਵਾਰ ਸੋਨੀਆ ਗਾਂਧੀ ਦਾ, ਉਦੋਂ ਪਿਛਲੀ ਵਾਰ ਸੋਨੀਆ ਗਾਂਧੀ ਦਾ, ਤੇ ਲਾਸਟ ਦੋ ਵਾਰੀ ਦੇ ਵਿੱਚ ਰਾਹੁਲ ਗਾਂਧੀ ਦਾ ਚਿਹਰਾ ਸੀ। ਤੇ ਪੰਜਾਬ ਦੇ ਵਿੱਚ ਵੀ ਇਸੇ ਤਰ੍ਹਾਂ ਦਾ ਹੁੰਦਾ, ਜਿਸ ਤਰ੍ਹਾਂ ਆਮ ਆਦਮੀ ਪਾਰਟੀ ਭਗਵੰਤ ਮਾਨ ਦੇ ਨਾਂ ਤੇ ਵੋਟਾਂ ਮੰਗਦੀ ਹੈ, ਤਾਂ ਅਕਾਲੀ ਦਲ ਨੂੰ ਵੀ ਇੱਕ ਅਜਿਹਾ ਚਿਹਰਾ ਦਿਖਾਉਣਾ ਦੇਖ ਦਿਖਾਉਣਾ ਪਊ ਲੋਕਾਂ ਨੂੰ ਕਿ ਭਾਈ ਆਹ ਤੁਹਾਡਾ ਲੀਡਰ ਹੋਵੇਗਾ, ਤੁਸੀਂ ਪਿੱਛੇ ਚੱਲੋ। ਲੋਕ ਚੱਲਣ ਨੂੰ ਤਿਆਰ ਨੇ, ਕਿਉਂਕਿ ਬਦਲਾਅ ਵਾਲੇ ਵੀ ਦੇਖ ਲਏ, ਕਾਂਗਰਸ ਵੀ ਦੇਖ ਲਈ ਤੇ ਕੇਂਦਰ ਦੇ ਵਿੱਚ ਬੀਜੇਪੀ ਦੇਖ ਲਈ, ਪਰ ਲੀਡਰਸ਼ਿਪ ਨਹੀਂ ਨਾ ਕੁਝ ਕਰ ਪਾ ਰਹੀ। ਕਹਿੰਦੇ ਸੀ ਕਿ ਅਸੀਂ ਪੰਥ ਲਈ ਲੜਾਂਗੇ, ਤੇ ਪੰਥ ਦੇ ਲਈ ਲੜਦੇ ਲੜਦੇ ਉਹ ਆਪਸ ਦੇ ਵਿੱਚ ਹੀ ਲੜੀ ਗਏ ਤੇ ਲੋਕਾਂ ਨੇ ਵੋਟਾਂ ਅੰਮ੍ਰਿਤਪਾਲ ਨੂੰ ਪਾਤੀਆਂ। ਤੇ ਹੁਣ ਪਹਿਲਾਂ ਜਦੋਂ ਉਹ ਬਾਹਰ ਸੀ ਅੰਮ੍ਰਿਤਪਾਲ ਦਾ ਵਿਰੋਧ ਕਰਦੇ ਰਹੇ, ਤੇ ਫਿਰ ਜਦੋਂ ਉਹਦੇ ਤੇ ਐਨ ਐਸ ਏ ਲੱਗ ਗਿਆ ਫਿਰ ਉਹਦੇ ਸਮਰਥਨ ਦੇ ਵਿੱਚ ਆ ਗਏ, ਤੇ ਉਹ ਵੋਟਾਂ ਦੇ ਵਿੱਚ ਖੜ ਗਿਆ, ਫਿਰ ਉਹਨਾਂ ਦੇ ਵਿਰੋਧ 'ਚ ਹੋ ਗਏ। ਤੇ ਹੁਣ ਪਿਛਲੇ ਦਿਨਾਂ ਦੇ ਵਿੱਚ ਫਿਰ ਬਿਆਨ ਆ ਰਹੇ ਨੇ ਕਿ ਉਹਨਾਂ ਦੀ ਰਿਹਾਈ ਹੋਣੀ ਚਾਹੀਦੀ ਆ। ਤਾਂ ਇੰਨੇ ਇੰਨੇ ਪਾਗਲ ਲੋਕ ਨਹੀਂ ਰਹੇ ਕਿ ਆ ਆ ਪਿੰਡ ਦੇ ਵਿੱਚ ਕੁਝ ਹੋਰ ਬਿਆਨ ਦਿੱਤਾ, ਅਗਲੇ ਪਿੰਡ ਦੇ ਵਿੱਚ ਕੁਝ ਹੋਰ ਬਿਆਨ ਦਿੱਤਾ। ਤਾਂ ਆਪਣੀ ਸਥਿਤੀ ਸਪਸ਼ਟ ਕਰਨੀ ਪਊਗੀ, ਕਿਉਂਕਿ ਪੰਜਾਬ ਨੂੰ ਤਾਂ ਕੋਈ ਪੰਜਾਬ ਦੇ ਪਾਣੀਆਂ ਦੀ ਗੱਲ ਕਰਨ ਵਾਲਾ ਚਾਹੀਦਾ, ਪੰਜਾਬੀ ਭਾਸ਼ਾ ਦੀ ਗੱਲ ਕਰਨ ਵਾਲਾ ਚਾਹੀਦਾ, ਚੰਡੀਗੜ੍ਹ ਦੀ ਗੱਲ ਕਰਨ ਵਾਲਾ ਚਾਹੀਦਾ, ਬੇਅਦਬੀਆਂ ਦੇ ਇਨਸਾਫ ਦੀ ਗੱਲ ਕਰਨਾ ਚਾਹੀਦਾ, ਪ੍ਰਵਾਸ ਤੇ ਗੱਲ ਕਰਨ ਵਾਲਾ ਚਾਹੀਦਾ। ਇਸ ਤਰ੍ਹਾਂ ਦੇ ਬਹੁਤ ਸਾਰੇ ਮੁੱਦੇ ਨੇ ਜਿਨ੍ਹਾਂ ਤੇ ਗੱਲ ਕਰਨ ਵਾਲਾ ਬੰਦਾ ਚਾਹੀਦਾ, ਪਰ ਗੱਲ ਕਰਨ ਨੂੰ ਕੋਈ ਤਿਆਰ ਹੀ ਹੈ ਨਹੀਂ। ਤੇ ਕਦੇ ਉਹਨੂੰ ਗਾਲ ਕੱਢਤੀ ਕਿਸੇ ਨੇ, ਕਿਸੇ ਦੀ ਘਰ ਵਾਲੀ ਤੇ ਇਲਜ਼ਾਮ ਲਾਤਾ ਕਿਸੇ ਨੇ, ਨਿੱਜੀ ਟਿੱਪਣੀਆਂ ਦਾ ਦੌਰ ਹੈ ਜਿਹੜਾ ਪਿਛਲੇ ਅੱਠ ਦਸ ਸਾਲਾਂ ਤੋਂ ਸ਼ੁਰੂ ਹੋਇਆ, ਤਾਂ ਉਹ ਬਹੁਤ ਭਿਆਨਕ ਹੈ। ਜਿਹੜੀ ਰਾਜਨੀਤੀ ਦੇ ਵਿੱਚ ਗਿਰਾਵਟ ਆਈ ਹੈ ਉਹ ਪੰਜਾਬ ਦੇ ਲਈ ਬਹੁਤ ਘਾਤਕ ਹੈ ਜੀ।